ਇਹ ਜੋ ਮਨਮੋਹਕ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਹ ਮਹਾਕੁੰਭ ਵਿੱਚ ਸਿੱਖਾਂ ਦੇ ਸ਼੍ਰੀ ਪੰਚਾਇਤੀ ਨਿਰਮਲ ਅਖਾੜੇ ਦੇ ਆਗਮਨ ਦਾ ਹੈ। ਅੱਗੇ ਰਥ ਤੇ ਸੁਸ਼ੋਭਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਹਜ਼ਾਰਾਂ ਸੰਤ ਮਹਾਤਮਾ ਗੁਰਬਾਣੀ ਦਾ ਪਾਠ ਕਰਦੇ ਹੋਏ ਮਹਾਕੁੰਭ ਪਹੁੰਚੇ। ਪੂਰੇ ਰਾਹ ਲੋਕਾਂ ਨੇ ਫੁੱਲਾਂ ਦੀ ਵਰਖਾ ਕਰਦੇ ਹੋਏ ਉਹਨਾਂ ਦਾ ਸਵਾਗਤ ਕੀਤਾ। ਅਜਿਹਾ ਦ੍ਰਿਸ਼ ਦੇਖ ਕੇ ਇੱਕ ਹੀ ਸਵਾਲ ਦਿਮਾਗ ਵਿੱਚ ਆਉਂਦਾ ਹੈ ਕਿ ਇਹ ਕਿਹੜੇ ਲੋਕ ਨੇ ਜਿਹੜੇ ਸਿੱਖ ਪੰਥ ਨੂੰ ਸਨਾਤਨ ਧਰਮ ਦੀਆਂ ਜੜ੍ਹਾਂ ਨਾਲ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਸਲ ਵਿੱਚ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਹੀ ਇਹ ਸ਼ੁਰੂਆਤ ਹੋ ਚੁੱਕੀ ਸੀ। ਸਾਲ ਅਠਾਰਾਂ ਸੌ ਬਿਆਸੀ ਵਿੱਚ ਇੱਕ ਅੰਗਰੇਜ਼ ਅਫਸਰ ਪੰਜਾਬ ਦਾ ਡਿਪਟੀ ਕਮਿਸ਼ਨਰ ਬਣਿਆ, ਜਿਸ ਦਾ ਨਾਂ ਸੀ ਮੈਕਸ ਆਥਰ ਮੈਕਲਿਫ, ਜਿਸ ਨੂੰ ਥੋੜ੍ਹਾ ਬਹੁਤ Punjabi ਅਤੇ ਗੁਰਮੁਖੀ ਦਾ ਵੀ ਗਿਆਨ ਸੀ। ਇਹ ਅਠਾਰਾਂ ਸੌ ਸਤਵੰਜਾ ਦੀ ਆਜ਼ਾਦੀ ਦੀ ਲੜਾਈ ਤੋਂ ਬਾਅਦ ਦਾ ਸਮਾਂ ਸੀ, ਜਦੋਂ ਸਿਰਫ ਦੋ ਦਸ਼ਕ ਪਹਿਲਾਂ ਹੀ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਵਿੱਚ ਅੰਗਰੇਜ਼ਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਸੀ। ਇਹ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਦਾ ਝੰਡਾ ਹੈ, ਜਿਸ 'ਤੇ ਮਾਤਾ ਦੁਰਗਾ ਅਤੇ ਹਨੂਮਾਨ ਦਾ ਚਿੱਤਰ ਹੁੰਦਾ ਸੀ। ਭਾਰਤ ਵਿੱਚ ਆਪਣੀਆਂ ਜੜ੍ਹਾਂ ਫੈਲਾਉਣ ਵਿੱਚ ਲੱਗੇ ਅੰਗਰੇਜ਼ਾਂ ਨੂੰ ਸਮਝ ਆ ਗਿਆ ਸੀ ਕਿ ਸਿੱਖ ਭਾਈਚਾਰੇ ਵਿੱਚ ਵੱਖਵਾਦ ਪੈਦਾ ਕੀਤੇ ਬਿਨਾਂ ਰਾਜ ਕਰਨਾ ਮੁਸ਼ਕਿਲ ਹੈ। ਮੈਕਸ ਓਥਰ ਮੈਕਲਿਫ ਹੀ ਉਹ ਪਹਿਲਾ ਵਿਅਕਤੀ ਸੀ ਜਿਸ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਸਿੱਖ ਹਿੰਦੂ ਨਹੀਂ ਹੁੰਦੇ। ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਵਿੱਚ ਵੀ ਅਨੁਵਾਦ ਕੀਤਾ ਅਤੇ ਸਿੱਖ ਪੰਥ ਨੂੰ ਇੱਕ ਵੱਖਰੀ ਪਹਿਚਾਣ ਦਿਲਾਉਣ ਵਿੱਚ ਲੱਗ ਗਿਆ ਸੀ। ਉਸਨੇ ਸਭ ਤੋਂ ਪਹਿਲਾਂ ਹਿੰਦੂ ਧਰਮ ਦੇ ਖਿਲਾਫ ਜ਼ਹਿਰ ਘੋਲਣਾ ਸ਼ੁਰੂ ਕਰ ਦਿੱਤਾ। ਉਸਦਾ ਕਹਿਣਾ ਸੀ ਕਿ ਹਿੰਦੂ ਧਰਮ ਇੱਕ ਅਜਗਰ ਦੀ ਤਰ੍ਹਾਂ ਹੈ, ਇਹ ਆਪਣੇ ਵਿਰੋਧੀ ਦੇ ਚਾਰੇ ਪਾਸੇ ਘੁੰਮ ਕੇ ਉਸਨੂੰ ਆਪਣੀ ਲਪੇਟ ਵਿੱਚ ਲੈ ਲੈਂਦਾ ਹੈ, ਉਸਨੂੰ ਪੂਰੀ ਤਰ੍ਹਾਂ ਹਜ਼ਮ ਕਰ ਜਾਂਦਾ ਹੈ। ਉਸੇ ਤਰ੍ਹਾਂ ਹਿੰਦੂ ਧਰਮ ਨੇ ਸਿੱਖ ਧਰਮ ਨੂੰ ਜਕੜ ਕੇ ਰੱਖਿਆ ਹੈ। ਇਹ ਨਵਾਂ ਧਰਮ ਆਪਣਾ ਵਜੂਦ ਬਣਾਉਣ ਲਈ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਜੇਕਰ ਸਿੱਖ ਧਰਮ ਨੂੰ ਰਾਜ ਸੱਤਾ ਦਾ ਸਮਰਥਨ ਨਹੀਂ ਮਿਲਿਆ ਤਾਂ ਇਹ ਇੱਕ ਦਿਨ ਖਤਮ ਹੋ ਜਾਵੇਗਾ। ਇਸ ਇੱਕ ਸਿਧਾਂਤ ਨੇ ਪਰਿਵਾਰ ਦੀ ਤਰ੍ਹਾਂ ਮਿਲ ਕੇ ਰਹਿਣ ਵਾਲੇ ਹਿੰਦੂਆਂ ਅਤੇ ਸਿੱਖਾਂ ਵਿੱਚ ਫੁੱਟ ਪਾਉਣ ਦਾ ਕੰਮ ਕੀਤਾ ਸੀ। ਮੈਕਲਿਫ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਿੱਖ ਇੱਕ ਮਾਰਸ਼ਲ ਕੌਮ ਹੈ, ਜੋ ਕਿ ਸੈਨਾ ਵਿੱਚ ਭਰਤੀ ਹੋਣ ਲਈ ਸਭ ਤੋਂ ਵਧੀਆ ਹੈ। ਉਸਨੇ ਪੰਜਾਬ ਵਿੱਚ ਸੈਨਾ ਦੀ ਨੌਕਰੀ ਲਈ ਸਿੱਖਾਂ ਲਈ ਰਾਖਵਾਂਕਰਨ ਵੀ ਲਾਗੂ ਕਰ ਦਿੱਤਾ। ਮੈਕਸ ਆਥਰ ਮੈਕਲਿਫ ਨੇ ਹੀ ਸਿੱਖ ਵਿਦਵਾਨ ਕਾਹਨ ਸਿੰਘ ਨਾਭਾ ਤੋਂ ਸੰਨ ਅਠਾਰਾਂ ਸੌ ਉਨਾਸੀ ਵਿੱਚ ਹਮ ਹਿੰਦੂ ਨਹੀਂ ਨਾਂ ਦੀ ਇੱਕ ਪੁਸਤਕ ਲਿਖਵਾਈ ਸੀ। ਸਾਲ ਉੱਨੀ ਸੌ ਨੌ ਵਿੱਚ ਉਸਨੇ ਆਪ ਇੱਕ ਕਿਤਾਬ ਲਿਖੀ, ਜਿਸ ਦਾ ਨਾਂ ਸੀ The Sikh Religion, Its Gurus, Sacred Writer and Authors।
ਇਸ ਕਿਤਾਬ ਵਿੱਚ ਉਸਨੇ ਸਿੱਖਾਂ ਨੂੰ ਸਨਾਤਨ ਧਰਮ ਨਾਲੋਂ ਵੱਖ ਕਰਨ ਦੀ ਪੂਰੀ ਰੂਪਰੇਖਾ ਨੂੰ ਤਿਆਰ ਕੀਤਾ। ਇਸ ਵਿੱਚ ਉਸਨੇ ਖਾਲਸਾ ਪੂਜਾ ਵਿਧੀ ਦੇ ਵੱਖਰੇ ਨਿਯਮ ਦੱਸੇ ਅਤੇ ਸਿੱਖਾਂ ਲਈ ਸੈਨਾ ਵਿੱਚ ਵੱਖਰੀ ਸਹੁੰ ਚੁੱਕ ਦਾ ਨਿਯਮ ਬਣਾਇਆ। ਇਸ ਸਮੇਂ ਗੁਰਦੁਆਰੇ ਮਹੰਤਾਂ ਅਤੇ ਪੁਰੋਹਿਤਾਂ ਦੀ ਨਿਗਰਾਨੀ ਹੇਠ ਹੁੰਦੇ ਸਨ। ਉਹਨਾਂ ਨੂੰ ਹਟਾ ਕੇ ਖਾਲਸਾ ਪ੍ਰਬੰਧਕ ਕਮੇਟੀ ਦਾ ਵਿਚਾਰ ਵੀ ਮੈਕਲਿਫ ਦਾ ਹੀ ਸੀ। ਸਾਲ ਉੱਨੀ ਸੌ ਛੇ ਵਿੱਚ ਅੰਗਰੇਜ਼ਾਂ ਨੇ ਸਿੱਖਾਂ ਨੂੰ ਵੱਖਰਾ ਧਰਮ ਹੋਣ ਦੀ ਮਾਨਤਾ ਦੇ ਦਿੱਤੀ। ਉਸ ਤੋਂ ਬਾਅਦ ਹੀ ਵੱਖਵਾਦ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। ਇਸੇ ਨਾਲ ਹਰਿਮੰਦਰ ਸਾਹਿਬ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਮੂਰਤੀਆਂ ਨੂੰ ਹਟਾ ਦਿੱਤਾ ਗਿਆ। ਸਾਲ ਉੱਨੀ ਸੌ ਨੌ ਵਿੱਚ ਆਨੰਦ ਮੈਰਿਜ ਐਕਟ ਪਾਸ ਕਰਵਾਇਆ ਗਿਆ, ਜਿਸ ਵਿੱਚ ਸਿੱਖਾਂ ਲਈ ਵਿਆਹ ਦੇ ਵੱਖਰੇ ਰੂਲ ਬਣਾਏ ਗਏ ਸਨ। ਇਸ ਤੋਂ ਪਹਿਲਾਂ ਸਿੱਖਾਂ ਦੇ ਵਿਆਹ ਵੀ ਹਿੰਦੂ ਪੁਰੋਹਿਤ ਹੀ ਵੈਦਿਕ ਰੀਤੀ ਰਿਵਾਜ ਨਾਲ ਕਰਵਾਉਂਦੇ ਸਨ। ਉੱਨੀ ਸੌ ਪੱਚੀ ਵਿੱਚ ਸਿੱਖ ਗੁਰਦੁਆਰਾ ਬਿੱਲ ਪਾਸ ਹੋਇਆ। ਇਸ ਤੋਂ ਬਾਅਦ ਗੁਰਦੁਆਰਿਆਂ ਵਿੱਚ ਪੁਰੋਹਿਤਾਂ ਤੇ ਦੋਸ਼ ਲਗਾ ਕੇ ਉਹਨਾਂ ਨੂੰ ਹਟਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਕਈ ਸੰਤ ਮਹੰਤਾਂ ਨਾਲ ਕੁੱਟਮਾਰ ਕੀਤੀ ਗਈ ਤੇ ਕਈਆਂ ਦਾ ਕਤਲ ਵੀ ਕਰ ਦਿੱਤਾ ਗਿਆ। ਸਾਲ ਉੱਨੀ ਸੌ ਪੰਤਾਲੀ ਵਿੱਚ ਇੱਕ ਆਚਾਰ ਸੰਹਿਤਾ ਬਣਾਈ ਗਈ, ਜੋ ਤੈਅ ਕਰਦੀ ਸੀ ਕਿ ਕੌਣ ਸਿੱਖ ਹੈ ਅਤੇ ਕੌਣ ਨਹੀਂ, ਜਿਸ ਨੂੰ ਰਹਿਤ ਮਰਿਆਦਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜਿਸ ਦਾ ਮੁੱਖ ਉਦੇਸ਼ ਸਿੱਖਾਂ ਨੂੰ ਉਹਨਾਂ ਦੀਆਂ ਜੜ੍ਹਾਂ ਤੋਂ ਦੂਰ ਕਰਨਾ ਸੀ। ਇਸ ਵਿੱਚ ਕਿਹਾ ਗਿਆ ਕਿ ਸਿੱਖਾਂ ਲਈ ਮੂਰਤੀ ਪੂਜਾ ਕਰਨਾ ਵਰਜਿਤ ਹੈ ਅਤੇ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਸ਼ਰਧਾ ਰੱਖ ਸਕਦੇ ਨੇ। ਇਸ ਤਰ੍ਹਾਂ ਦੇ ਸਿਧਾਂਤਾਂ ਦੇ ਨਾਲ ਸਿੱਖਾਂ ਨੂੰ ਦੂਜੇ ਵਿਦੇਸ਼ੀ ਧਰਮਾਂ ਦੇ ਨਾਲ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਵੀ ਧਿਆਨ ਰੱਖਿਆ ਗਿਆ ਕਿ ਸਿੱਖ ਧਰਮ ਦੀਆਂ ਰੀਤੀਆਂ ਵਿੱਚ ਫਾਰਸੀ ਭਾਸ਼ਾ ਦਾ ਵੱਧ ਤੋਂ ਵੱਧ ਪ੍ਰਯੋਗ ਹੋਵੇ। ਇਸ ਤੋਂ ਬਾਅਦ ਸਿੱਖ ਇਤਿਹਾਸ ਨੂੰ ਨਵੇਂ ਸਿਰੇ ਤੋਂ ਲਿਖਣ ਦਾ ਕੰਮ ਸ਼ੁਰੂ ਹੋਇਆ। ਹਰਿਮੰਦਰ ਸਾਹਿਬ ਦੀ ਨੀਂਹ ਇੱਕ ਮੁਸਲਮਾਨ ਦੇ ਹੱਥੋਂ ਤੇ ਗੰਗੂ ਬ੍ਰਾਹਮਣ ਜਿਹੀਆਂ ਨਕਲੀ ਕਹਾਣੀਆਂ ਬਣਾਈਆਂ ਗਈਆਂ। ਇਸ ਤੋਂ ਪਹਿਲਾਂ ਇਸ ਦਾ ਕੋਈ ਪ੍ਰਮਾਣ ਨਹੀਂ ਮਿਲਦਾ। ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦਸ਼ਮ ਗ੍ਰੰਥ ਵਿੱਚ ਝੰਡੇ ਦੀ ਵਾਰ ਨੂੰ ਮਿਲਾਵਟ ਘੋਸ਼ਿਤ ਕੀਤਾ ਗਿਆ, ਜੋ ਕਿ ਦੁਰਗਾ ਸਪਤਸ਼ਤੀ ਤੇ ਆਧਾਰਿਤ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਬਚਿੱਤਰ ਨਾਟਕ ਨੂੰ ਵੀ ਖਾਰਜ ਕਰ ਦਿੱਤਾ ਗਿਆ, ਜਿਸ ਵਿੱਚ ਹਿੰਦੂਆਂ ਤੇ ਮੰਡਰਾ ਰਹੇ ਖਤਰਿਆਂ ਦੀ ਗੱਲ ਕਹੀ ਗਈ। ਵੀਰ ਹਕੀਕਤ ਰਾਏ, ਭਾਈ ਸਤੀ ਦਾਸ, ਭਾਈ ਮਤੀ ਦਾਸ ਅਤੇ ਭਾਈ ਦਿਆਲਾ ਜੀ ਦੇ ਬਲੀਦਾਨ ਨੂੰ ਸਿੱਖਾਂ ਦਾ ਬਲੀਦਾਨ ਦੱਸ ਕੇ ਪ੍ਰਚਾਰ ਕੀਤਾ ਗਿਆ, ਜਦੋਂ ਕਿ ਇਹਨਾਂ ਦੇ ਵੰਸ਼ਜ ਅੱਜ ਵੀ ਹਿੰਦੂ ਹਨ। ਬੰਦਾ ਬਹਾਦਰ, ਜਿਨ੍ਹਾਂ ਦਾ ਉਸ ਸਮੇਂ ਤੱਤ ਖਾਲਸਾ ਬਣਾ ਕੇ ਵਿਰੋਧ ਕੀਤਾ ਗਿਆ ਸੀ, ਮੁਗਲਾਂ ਨਾਲ ਮਿਲ ਕੇ ਉਹਨਾਂ ਨੂੰ ਫੜਾ ਦਿੱਤਾ ਗਿਆ ਸੀ। ਬੰਦਾ ਬਹਾਦਰ ਦੇ ਬਲੀਦਾਨ ਨੂੰ ਇੱਕ ਵੱਖਰੇ ਨਜ਼ਰੀਏ ਨਾਲ ਪੇਸ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਣਾਏ ਗਏ ਨਿਰਮਲ ਅਖਾੜੇ ਨੂੰ ਸਿੱਖ ਇਤਿਹਾਸ ਤੋਂ ਖਾਰਿਜ ਕਰ ਦਿੱਤਾ ਗਿਆ, ਕਿਉਂਕਿ ਇਹ ਸੰਸਕ੍ਰਿਤ ਅਤੇ ਵੇਦਾਂ ਦੇ ਪ੍ਰਚਾਰ ਪ੍ਰਸਾਰ ਲਈ ਬਣਾਇਆ ਗਿਆ ਸੀ। ਇਸੇ ਤਰ੍ਹਾਂ ਮੈਕਸ ਆਰਥਰ ਮੈਕਲੀਫ ਨੇ ਜਿਸ ਵੱਖਰੇ ਖਾਲਸਾ ਪੰਥ ਦੀ ਕਲਪਨਾ ਕੀਤੀ ਸੀ, ਉਸ ਦਾ ਅਸਲ ਵਿੱਚ ਗੁਰੂਆਂ ਦੀ ਸਿੱਖਿਆ ਨਾਲ ਕੋਈ ਸੰਬੰਧ ਨਹੀਂ ਸੀ। ਅੱਜ ਅਸੀਂ ਕੱਟੜਪੰਥੀ ਸਿੱਖ ਦੇਖਦੇ ਹਾਂ, ਇੱਕ ਤਰ੍ਹਾਂ ਉਸਦਾ ਸੰਸਥਾਪਕ ਮੈਕਲਿਫ ਹੀ ਹੈ। ਇਸ ਨੂੰ ਮੰਨਣ ਵਾਲਿਆਂ ਨੂੰ ਕੁਝ ਲੋਕ ਮੈਕ ਸਿੱਖ ਵੀ ਕਹਿੰਦੇ ਨੇ। ਦੂਜੇ ਪਾਸੇ ਉਹ ਗੁਰਸਿੱਖ ਹਨ ਜੋ ਆਪਣੇ ਆਪ ਨੂੰ ਸਿੱਖ ਰੀਤੀਆਂ ਨਾਲ ਜੋੜ ਕੇ ਦੇਖਦੇ ਹਨ। ਖੁਦ ਨੂੰ ਪੂਰੀ ਤਰ੍ਹਾਂ ਪਰਿਭਾਸ਼ਿਤ ਕਰਨਾ ਤੇ ਦੂਜਿਆਂ ਨੂੰ ਰੱਦ ਕਰਨਾ ਵਿਦੇਸ਼ੀ ਰੀਤੀਆਂ ਦਾ ਹੀ ਹਿੱਸਾ ਹੈ। ਸਨਾਤਨੀ ਸਿਧਾਂਤਾਂ ਵਿੱਚ ਕਿਸੇ ਧਰਮ ਨੂੰ ਪਰਿਭਾਸ਼ਿਤ ਕਰਨ ਦਾ ਕੋਈ ਦਬਾਅ ਨਹੀਂ।
ਅੱਜ ਵੀ Punjabi ਹਿੰਦੂ ਗੁਰਦੁਆਰਿਆਂ ਵਿੱਚ ਬੜੀ ਸਹਿਜਤਾ ਨਾਲ ਜਾਂਦੇ ਨੇ ਅਤੇ ਇਸੇ ਤਰ੍ਹਾਂ ਵੈਸ਼ਨੋ ਦੇਵੀ ਅਤੇ ਨੈਣਾ ਦੇਵੀ ਮੰਦਿਰਾਂ ਵਿੱਚ ਵੀ ਸਿੱਖ ਸ਼ਰਧਾਲੂਆਂ ਦੀ ਵੱਡੀ ਗਿਣਤੀ ਦੇਖਣ ਨੂੰ ਮਿਲਦੀ ਹੈ। ਦੋਵਾਂ ਵਿੱਚ ਅਜਿਹਾ ਕੋਈ ਵੱਡਾ ਵਿਵਾਦ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਹਰੀ ਸ਼ਬਦ ਅੱਠ ਹਜ਼ਾਰ ਤੋਂ ਵੀ ਜ਼ਿਆਦਾ ਵਾਰ, ਇਸੇ ਤਰ੍ਹਾਂ ਰਾਮ ਸ਼ਬਦ ਦਾ ਪੱਚੀ ਸੌ ਤੋਂ ਵੀ ਜ਼ਿਆਦਾ ਵਾਰ ਲਿਆ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਤਾਂ ਨਾਮ ਵਿੱਚ ਹੀ ਗੋਬਿੰਦ ਹੈ ਅਤੇ ਸਿੰਘ ਉਪਨਾਮ ਵੀ ਹਿੰਦੂਆਂ ਤੋਂ ਹੀ ਲਿਆ ਗਿਆ ਹੈ। ਬਹੁਤ ਹੀ ਯੋਜਨਾਬੱਧ ਤਰੀਕੇ ਨਾਲ ਤੇ ਬੜੇ ਹੀ ਖੋਖਲੇ ਤਰਕ ਦੇ ਕੇ ਇਹਨਾਂ ਤੱਥਾਂ ਨੂੰ ਝੂਠਾ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਕਿ ਇਹ ਉਹ ਰਾਮ ਨਹੀਂ, ਇਹ ਉਹ ਕ੍ਰਿਸ਼ਨ ਨਹੀਂ ਹੈ, ਉਹ ਚੰਡੀ ਨਹੀਂ, ਇੱਥੋਂ ਤੱਕ ਕਿ ਉਹਨਾਂ ਦੇ ਅਨੁਸਾਰ ਦੇ ਸ਼ਿਵਾ ਬਰਮੋਹ ਅਹੇ ਵਿੱਚ ਵੀ ਉਹ ਸ਼ਿਵ ਨਹੀਂ ਹੈ। ਕੀ ਇਹ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਨਹੀਂ, ਜਿਸ ਦੇ ਅਰਥ ਨੂੰ ਹੀ ਗਲਤ ਦੱਸਿਆ ਗਿਆ ਹੈ? ਜੇਕਰ ਇਹ ਉਹ ਰਾਮ ਨਹੀਂ ਤਾਂ ਅਠਾਰਾਂ ਸੌ ਅਠਵੰਜਾ ਵਿੱਚ ਸਭ ਤੋਂ ਪਹਿਲਾਂ ਨਿਹੰਗ ਸਿੰਘਾਂ ਨੇ ਰਾਮ ਮੰਦਿਰ ਤੇ ਬਣੇ ਬਾਬਰੀ ਢਾਂਚੇ ਵਿੱਚ ਦਾਖਲ ਹੋ ਕੇ ਰਾਮ ਦਾ ਹਵਨ ਕਿਉਂ ਕੀਤਾ ਸੀ? ਹਿੰਦੂ ਅਤੇ ਸਿੱਖ ਮਿਲ ਕੇ ਪਹਿਲਾਂ ਮੁਗਲਾਂ ਅਤੇ ਬਾਅਦ ਵਿੱਚ ਅੰਗਰੇਜ਼ਾਂ ਨਾਲ ਲੜੇ। ਬਟਵਾਰੇ ਦੌਰਾਨ ਹਿੰਦੂਆਂ ਅਤੇ ਸਿੱਖਾਂ ਦੋਨਾਂ ਨੇ ਹੀ ਇਸਲਾਮਿਕ ਕੱਟੜਤਾ ਝੱਲੀ। ਮੈਕਲਿਫ ਨੇ ਆਪਸੀ ਫੁੱਟ ਦਾ ਜੋ ਬੀਜ ਬੀਜਿਆ ਸੀ, ਉਹ ਆਪਣੀਆਂ ਜੜ੍ਹਾਂ ਫੈਲਾਉਂਦਾ ਗਿਆ। ਖਾਲਿਸਤਾਨ ਦੇ ਨਾਂ ਤੇ ਪੰਜਾਬ ਵਿੱਚ ਹਜ਼ਾਰਾਂ ਬੇਕਸੂਰ ਹਿੰਦੂਆਂ ਦਾ ਕਤਲ ਕੀਤਾ ਗਿਆ। ਇਸ ਤੋਂ ਬਾਅਦ ਉੱਨੀ ਸੌ ਚੁਰਾਸੀ ਵਿੱਚ ਸਿੱਖ ਕਤਲੇਆਮ ਲਈ ਉਹੀ ਹਿੰਦੂਆਂ ਨੂੰ ਦੋਸ਼ੀ ਸਮਝਦੇ ਸਨ। ਉਹ ਅਸਲ ਵਿੱਚ ਕਾਂਗਰਸ ਦੁਆਰਾ ਕਰਵਾਇਆ ਗਿਆ ਸੀ, ਜਦੋਂ ਕਿ ਕੱਟੜਪੰਥੀ ਸਿੱਖ ਇਸ ਨੂੰ ਲੈ ਕੇ ਕਾਂਗਰਸ ਦੇ ਵਿਰੁੱਧ ਕੁਝ ਵੀ ਨਹੀਂ ਬੋਲਦੇ। ਇਹਨਾਂ ਲੋਕਾਂ ਦਾ ਸਮੂਹ ਇਹਨਾਂ ਲੋਕਾਂ ਦਾ ਸਮੂਹ ਭਾਰਤ ਦੇ ਨਾਲ-ਨਾਲ ਕੈਨੇਡਾ, ਅਮਰੀਕਾ ਅਤੇ ਇੰਗਲੈਂਡ ਵਿੱਚ ਵੀ ਐਕਟਿਵ ਹੈ। ਹਾਲਾਂਕਿ ਪਾਕਿਸਤਾਨ ਵਿੱਚ ਇਹਨਾਂ ਦੇ ਪੁਰਖਿਆਂ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ, ਗੁਰਦੁਆਰਿਆਂ ਨੂੰ ਮਸਜਿਦਾਂ ਵਿੱਚ ਤਬਦੀਲ ਕਰ ਦਿੱਤਾ ਗਿਆ, ਪਰ ਉਸ ਪਾਕਿਸਤਾਨ ਨਾਲ ਇਹਨਾਂ ਦੀ ਪੱਕੀ ਦੋਸਤੀ ਹੈ। ਮੈਕਲਿਫ ਦਾ ਉਦੇਸ਼ ਪੂਰਾ ਹੋ ਚੁੱਕਿਆ ਹੈ। ਜੋ ਆਪਣੀਆਂ ਜੜ੍ਹਾਂ ਤੋਂ ਟੁੱਟ ਜਾਂਦੇ ਨੇ, ਉਹਨਾਂ ਨੂੰ ਕਿਸੇ ਵੱਲ ਵੀ ਮੋੜਨਾ ਆਸਾਨ ਹੋ ਜਾਂਦਾ ਹੈ। ਪੰਜਾਬ ਵਿੱਚ ਅੱਜ ਜੋ ਧਰਮ ਪਰਿਵਰਤਨ ਹੋ ਰਿਹਾ ਹੈ, ਇਸੇ ਦਾ ਨਤੀਜਾ ਹੈ। ਇੱਕ ਅਨੁਮਾਨ ਮੁਤਾਬਿਕ ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਪੈਂਹਠ ਹਜ਼ਾਰ ਪਾਦਰੀ ਹਨ। ਇਹਨਾਂ ਵਿੱਚ ਜ਼ਿਆਦਾਤਰ ਨਵੇਂ ਹਨ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਧਰਮ ਪਰਿਵਰਤਨ ਕੀਤਾ ਹੈ। ਅਸਲ ਵਿੱਚ ਖਾਲਿਸਤਾਨ ਈਸਾਈ ਮਿਸ਼ਨਰੀਆਂ ਦਾ ਹੀ ਪ੍ਰੋਜੈਕਟ ਹੈ, ਜਿਸ ਤੇ ਮੈਕਸ ਆਰਥਰ ਮੈਕਲਿਫ ਦੇ ਸਮੇਂ ਤੋਂ ਹੀ ਕੰਮ ਸ਼ੁਰੂ ਹੋ। ਪਾਕਿਸਤਾਨ ਦੀ ਖੁਫੀਆ ਏਜੰਸੀ I S I ਤਾਂ ਸਿਰਫ ਇੱਕ ਸਹਾਇਕ ਹੈ। ਗੁਰੂਆਂ ਦੀ ਸਿੱਖਿਆ ਤੇ ਆਧਾਰਿਤ ਪੰਥ ਦੇ ਅੱਗੇ ਇੱਕ ਵੱਡੀ ਚੁਣੌਤੀ ਹੈ। ਜੇਕਰ ਸਮੇਂ ਸਿਰ ਇਸ ਨੂੰ ਰੋਕਿਆ ਨਹੀਂ ਗਿਆ ਤਾਂ ਸਿਰਫ ਸਿੱਖਾਂ ਲਈ ਨਹੀਂ, ਬਲਕਿ ਪੂਰੇ ਭਾਰਤ ਲਈ ਸਮੱਸਿਆ ਖੜ੍ਹੀ ਹੋ ਸਕਦੀ ਹੈ।